ਪਾਕਿਸਤਾਨ ਨਾਪਾਕ ਹਰਕਤਾਂ ਤੋਂ ਅਜੇ ਵੀ ਬਾਜ਼ ਨਹੀਂ ਆ ਰਿਹਾ। ਪੰਜਾਬ ਦੇ ਵਿੱਚ ਪਾਕਿਸਤਾਨ ਵੱਡੇ scam ਦੀ ਕੋਸ਼ਿਸ਼ ਕਰ ਰਿਹਾ ਹੈ। ਹਜ਼ਾਰਾਂ ਡਾਲਰਾਂ ਦੀ ਦਾ ਲਾਲਚ ਦੇ ਕੇ ਠੱਗੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੰਗਰੂਰ ਦੇ ਲਹਿਰਾ ਗਾਗਾ ਦੀ ਰਿਟਾਇਰਡ ਮਹਿਲਾ ਪੁਲਿਸ ਕਰਮੀ ਨੂੰ ਕਾਲ ਆਉਂਦੀ ਹੈ। ਪਾਕਿਸਤਾਨੀ ਕੋਡ ਵਾਲੇ ਨੰਬਰ ਤੋਂ ਦਰਅਸਲ ਫੋਨ ਕਾਲ ਆਈ ਤੇ ਮਹਿਲਾ ਨੂੰ ਪੰਜਾਹ ਹਜ਼ਾਰ ਡਾਲਰ ਦਾ ਲਾਲਚ ਦਿੱਤਾ ਗਿਆ। WhatsApp ਦੇ ਰਾਹੀਂ ਦਰਅਸਲ ਡਾਲਰਾਂ ਦੀ ਵੀਡੀਓ ਭੇਜੀ ਗਈ ਤੇ ਵੱਡੇ I S ਅਫਸਰਾਂ ਦੀ ਫੋਟੋ ਲਗਾ ਕੇ ਇਹ ਕਾਲ ਆ ਰਹੀਆਂ ਨੇ। ਦੁਬਾਰਾ ਦੂਜੀ ਕਾਲ ਕਰਕੇ ਚਾਰ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ। ਕਿਹਾ ਗਿਆ ਕਿ ਚਾਰ ਹਜ਼ਾਰ ਰੁਪਏ ਸਾਡੇ ਖਾਤੇ ਵਿੱਚ ਪਾਓ, ਫਿਰ ਪੇਮੈਂਟ ਕੀਤੀ ਜਾਵੇਗੀ।
देख लें, ये आपके डॉलर आए हुए हैं। ये भी यहाँ से ये आपके अकाउंट के अंदर जो है ना, ये आपके डॉलर ट्रांसफर।
ਇਸ ਤੋਂ ਸਮਝਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਹੱਥ ਕੰਡੇ ਜੋ ਕਿ ਪਾਕਿਸਤਾਨ ਦੇ ਵੱਲੋਂ ਵਰਤੇ ਜਾ ਰਹੇ ਨੇ, ਕਿਵੇਂ ਪਾਕਿਸਤਾਨ ਵੱਡੇ scam ਦੀ ਲਗਾਤਾਰ ਪੰਜਾਬ ਦੇ ਵਿੱਚ ਕੋਸ਼ਿਸ਼ ਕਰ ਰਿਹਾ। ਹਜ਼ਾਰਾਂ ਡਾਲਰਾਂ ਦਾ ਲਾਲਚ ਦੇ ਕੇ ਠੱਗੀ ਦੀ ਕੋਸ਼ਿਸ਼ ਕੀਤੀ ਗਈ। ਸੰਗਰੂਰ ਦੇ ਨਾਲ ਜੁੜਿਆ ਮਾਮਲਾ, ਜਿੱਥੇ ਕਿ ਸੰਗਰੂਰ ਦੇ ਲਹਿਰਾ ਗਾਗਾ ਦੀ ਰਿਟਾਇਰਡ ਮਹਿਲਾ ਪੁਲਿਸ ਕਰਮੀ ਨੂੰ ਨਿਸ਼ਾਨਾ ਬਣਾਇਆ ਗਿਆ।
आप ये देख लें, ये आपके।
ਹਾਂ ਸਰ।
हेलो।
ਹਾਂ ਸਰ।
जी मेरी बहना पैसा नहीं लगवा रही है, क्या दिक्कत हो रही है मेरी बहना आपको भी?
ਸਰ, ਮੈਂ ਹਜ਼ਾਰ ਰੁਪਇਆ ਦਿੱਤਾ ਸੀ ਮੁੰਡੇ ਨੂੰ, ਇਹਨੇ ਹਜ਼ਾਰ ਰੁਪਇਆ ਪਾਤਾ ਜੀ, ਡਾਲਤਾ ਆਪਕੋ।
मेरी प्यारी बहन, इसने पैसा नहीं लगाया, इसने अपने खाते के अंदर पैसा लगा लिया। फिर स्क्रीनशॉट पूरा क्यों नहीं भेज रहा? इसको बोलो पूरा स्क्रीनशॉट दे, नहीं तो बैक मैसेज दे। इनको बोलो सबूत दो, इसे सबूत नहीं दे रहा मेरी बहना किस चीज का। इसने कहाँ से एक हजार रुपया लगा दिया?
ਸਰ, ਮੈਂ ਇਹਨੂੰ ਹਜ਼ਾਰ ਰੁਪਇਆ ਕਿਸੇ ਤੋਂ ਮੰਗ ਕੇ ਲਈ, ਹਜ਼ਾਰ ਰੁਪਇਆ ਇਹਨੂੰ ਦਿੱਤਾ ਗਾ। ਹੁਣ ਮੈਨੂੰ ਕੀ ਪਤਾ ਇਹਨੇ ਕੀ ਕਰਿਆ, ਮੈਂ ਤਾਂ ਅਨਪੜ੍ਹ ਆਪ ਹੀ।
मेरी प्यारी बहन, इसने मुझे पैसा नहीं लगाया। मेरी प्यारी बहन, इसने मुझे पैसा नहीं लगाया।
ਮੈਂ ਉਹ
देखो वो बातें कैसे कर रहा था मेरी बहना, ठीक है। एक हजार इनके पास है, इनसे एक हजार रुपया लो, ठीक है।
ਮੈਂ ਤੁਹਾਨੂੰ ਬੋਲ ਰਿਹਾ ਸੀ, ਮੈਨੂੰ ਤਾਂ ਆਪ ਬੋਲ ਰਿਹਾ, ਕਹਿੰਦਾ ਤੂੰ ਹਜ਼ਾਰ ਰੁਪਇਆ ਮੈਨੂੰ ਦਿੱਤਾ, ਕਹਿੰਦਾ ਮੈਂ ਲਾਤਾ, ਮੈਂ ਕਿੱਥੋਂ ਲਾਵਾਂ ਹੁਣ, ਬੋਲ ਕੇ ਗਿਆ ਮੈਨੂੰ ਇੰਨਾ ਕੁਛ।
मेरी प्यारी बहन, नहीं इसने नहीं लगाया, इसको बोलो जो लगाया तो पूरा स्क्रीनशॉट देना मेरी बहना, पूरा स्क्रीनशॉट क्यों दे रहा है ये? इसने अपने खाते के अंदर पैसा लगा लिया तो कुछ कर वो फोटो दे दिया, स्क्रीनशॉट खींच कर दे दिया, फिर मैंने एक हजार रुपया लगा दिया।
ਕੀ ਕਰਾਂ ਸਰ, ਮੈਂ ਤਾਂ ਆਪ ਹੁਣ ਇੰਨਾ ਇੰਨਾ ਬੋਲ ਰਿਹਾ, ਮੋਟਰਸਾਈਕਲ ਚੱਕ ਰਿਹਾ, ਕਹਿੰਦਾ ਮੈਂ ਤਾਂ ਜਾਨਾ ਉਰੇ ਤੋਂ, ਕਹਿੰਦਾ ਦੁਕਾਨ ਬੰਦ ਕਰਕੇ ਜਾਣਾ, ਮੇਰੇ ਲਈ ਕਿੱਥੇ ਨੇ ਪੈਸੇ, ਮੈਂ ਪਾਤੇ ਪਾਤੇ, ਐਂ ਕਰੀ ਜਾਂਦਾ ਲੈ।
मेरी प्यारी बहन, उसने नहीं लगाया, ठीक है, उसको बोलो एक हजार जमा करे।
ਕਿਹਾ ਸਰ, ਮੈंने ਕਿਹਾ ਸੀ, ਮੈਨੂੰ ਆਪਦੀ ਸਾਹਮਣੇ ਕਿਹਾ ਸੀਗਾ, ਡਲ ਕੇ ਵੱਜ ਗਿਆ ਉਹ।
जी। अभी कहाँ पे है वो?
ਜਿਵੇਂ ਤੈਨੂੰ ਬੋ ਜਿਵੇਂ ਮੈਂ ਤੁਹਾਨੂੰ ਬੋਲਦਾ ਵੀ ਮੈਨੂੰ ਬੋਲ ਗਿਆ ਉਹ ਸਭ ਕੁਛ।
मेरी बहना, फिर एक हजार उसने नहीं लगाया, ठीक है। अभी फिर हमारा कसूर नहीं है मेरी बहना, तुम्हारा खुद का कसूर है, ठीक है।
ਸਰ, ਮੈਨੂੰ ਕੀ ਪਤਾ ਹੁਣ, ਮੈਨੂੰ ਕਿਹੜਾ ਪਤਾ, ਮੈਂ ਤਾਂ ਉਸ ਉੱਥੇ ਭੇਜਿਆ ਹਜ਼ਾਰ ਰੁਪਇਆ, ਮੈਨੂੰ ਕੀ ਪਤਾ ਹੁਣ ਉਹ ਡਾਲਿਆ ਕਿ ਨਾ ਡਾਲਿਆ ਅਗਲੇ ਨੇ।
मेरी प्यारी बहन, उसने उसने स्क्रीनशॉट अपने नंबर का दे दिया, पैसा नहीं लगाया ता तो उसने आप वो नंबर काट कर दिया है ना, स्क्रीनशॉट आधा दिया है उसने, नंबर आने ही नहीं दिया सेंटर में। वो चलो नंबर होता तो देख लेते हैं।
ਆਏ ਹੁਣ ਦੁਬਾਰਾ ਚੈੱਕ ਕਰ ਲਓ ਸਰ, ਦੁਬਾਰਾ ਚੈੱਕ ਕਰੋ।
ਉਹ ਕਹਿੰਦਾ ਵੀ ਤੁਹਾਨੂੰ ਜੇ ਕੋਈ ਵੀ ਪ੍ਰੋਬਲਮ ਦੀ ਲੱਖ ਤੋਂ ਦਸ ਲੱਖ ਤੱਕ ਲੋੜ ਆ ਵੀ ਮੈਂ ਦੇਊਂਗਾ, ਤੁਸੀਂ ਮੈਨੂੰ ਇੰਨੇ ਪੈਸੇ ਡਾਲ ਦਿਓ।
ਹੂੰ ਤੇ ਤੁਸੀਂ ਪੈਸਿਆਂ ਵਾਸਤੇ ਫਿਰ ਕਿਸੇ ਹੋਰ ਦਾ ਮੈਸੇਜ ਆਇਆ?
ਹਾਂ ਸਰ, ਉਹ ਕਹਿੰਦੇ ਵੀ ਪੰਜਾਹ ਹਜ਼ਾਰ ਰੁਪਇਆ ਮੈਂ ਉੱਧਰ ਪਾਤਾ, ਵੀ ਹਜ਼ਾਰ ਰੁਪਇਆ ਤੁਸੀਂ ਮੈਨੂੰ ਪਾ ਦਿਓ, ਵੀ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਬੰਬੇ ਤੋਂ ਤੁਹਾਡੇ 'ਚ ਗੂਗਲ ਪੇ 'ਚ ਆ ਜਾਊਗਾ।
ਅੱਛਾ, ਉਸ ਤੋਂ ਬਾਅਦ ਜਿਹੜਾ ਬੰਦਾ ਮੈਸੇਜ ਕਰ ਰਿਹਾ ਹੈ, ਉਹ ਉਹ ਬੰਦੇ ਦਾ ਆਹ ਨੰਬਰ ਹੈ?
ਜੀ ਸਰ, ਇਹ ਨੰਬਰ ਆ ਉਹਦਾ।
ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ scam ਕਰ ਰਿਹਾ, ਲੋਕਾਂ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਨੇ, ਕੀ ਕਹੋਗੇ?
ਕੋਈ ਪਤਾ ਨਹੀਂ ਸਰ, ਮੈਨੂੰ ਕੋਈ ਪਤਾ ਨਹੀਂ ਸੀ, ਮੈਂ ਅਨਪੜ੍ਹ ਆ। ਮੈਨੂੰ ਕਹਿੰਦਾ ਵੀ ਹਜ਼ਾਰ ਰੁਪਇਆ ਛੇਤੀ ਛੇਤੀ ਪਾ ਦੇ ਵੀ ਤੇਰੇ ਪੈਸੇ ਆਏ ਪਏ ਨੇ, ਵੀ ਮੈਂ ਗੂਗਲ ਪੇ ਕਰਨਾ ਗਾ।
ਤੁਸੀਂ ਪੈਸੇ ਕਿੱਥੇ ਜਮ੍ਹਾਂ ਕਰਾਉਣ ਆਏ ਫਿਰ ਹਜ਼ਾਰ ਰੁਪਈਆ?
ਮੈਂ ਆਈ ਸੀ ਜੀ, ਮੁੰਡਾ ਪੱਤਰਕਾਰ ਆ ਆਪਣਾ ਦੀ ਦੇਵੀ ਜੈਨ ਦਾ, ਹਜ਼ਾਰ ਰੁਪਇਆ ਮੇਰੇ ਹੱਥ 'ਚ ਆ ਸਰ, ਮੈਂ ਪਾਣ ਆਈ। ਪਤਾ ਨਹੀਂ ਕਿੱਧਰ ਵਗ ਗਿਆ ਹੈਗਾ, ਹਜ਼ਾਰ ਰੁਪਇਆ ਉਸ ਤੋਂ ਪਵਾਇਆ ਮੈਂ ਸਰ।
मेरी प्यारी बहना, वो कैसे आता है ना, स्क्रीनशॉट पूरा भेजें, ठीक है मेरी बहना? ये पैसा फेड भी हो सकता है ना।
ਹਾਂਜੀ, ਫਿਰ ਉਹਦਾ ਪੈਸੇ ਦਾ ਸਰ ਹਜ਼ਾਰ
कौन से तो पैसे ले गया?
अपने खाते से निकाला था आपने या दुकानदार से?
ਰੁਪਇਆ ਲੈ ਗਿਆ, ਹਜ਼ਾਰ ਰੁਪਇਆ ਪਾਤਾ ਸਰ ਮੈਂ। ਉਹ ਮੁੰਡਾ ਪੈਸਾ ਹਜ਼ਾਰ ਰੁਪਇਆ ਮੇਰੇ ਤੋਂ ਲੈ ਗਿਆ, ਉਹਨੇ ਆਪਦੇ ਉਹ ਤੋਂ ਪਾਤਾ ਮੇਰੇ ਮੋਬਾਈਲ 'ਤੇ ਚੱਕ ਕੇ, ਕਹਿੰਦਾ ਚੱਕ।
मेरी प्यारी बहन, वो स्क्रीनशॉट भेजेंगी तो मेरी बहना फिर ही है ना। स्क्रीनशॉट बहना आप आधा भेज रही हो, पैसा फेड भी हो जाता है ना।
आप कहाँ से बोल रहे हो?
इसका स्क्रीनशॉट पूरा
ਠੀਕ ਆ ਸਰ, ਠੀਕ।
ਫਿਰ ਤੁਸੀਂ ਕਿੱਥੋਂ ਬੋਲਦੇ ਹੋ?
भेजो प्यारी बहन।
ਸਰ, ਤੁਸੀਂ ਆਪ ਕਿੱਥੋਂ ਬੋਲਦੇ ਹੋ?
जी।
ਆਪ ਕਿੱਥੋਂ ਬੋਲਦੇ ਹੋ ਸਰ?
बम्बई से, बम्बई से मेरी प्यारी बहन, बम्बई से।
ਬੰਬ
ਜੀ, ਫੋਟੋ ਤਾਂ ਡੀ ਸੀ ਕੀ ਹੈ।
ਫੋਟੋ ਸਰ ਡੀ ਸੀ ਦੀ ਲੱਗ ਰਹੀ ਹੈ ਤੇ
जी।
ਫੋਟੋ ਤਾਂ ਡੀ ਸੀ ਦੀ ਲੱਗ ਰਹੀ ਆ।
जी प्यारी बहन, ये फोटो मेरा लगा है मेरी बहना, ये डिप्पी मेरा लगा है ना।
ਅੱਛਾ ਅੱਛਾ, ਛੋਟਾ ਹੈਗਾ, ਮੈਂ ਕਿਤੇ ਕਿਸੇ ਹੋਰ ਦੀ ਆ।
नहीं मैं।
ਰੁਕ ਕਰਾਂਗੇ ਅਗਲੀ ਵੱਡੀ ਖਬਰ ਦਾ। ਮੋਹਾਲੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਭਰਿਆ ਟਰੱਕ ਕਾਬੂ ਕੀਤਾ ਗਿਆ। ਹੰਡੇਸਰਾ ਦੇ ਨੇੜੇ ਪੁਲਿਸ ਨੇ ਟਰੱਕ ਨੂੰ ਰੋਕਣ ਦੇ ਦਰਅਸਲ ਇਸ਼ਾਰਾ ਕੀਤਾ ਸੀ। ਪੁਲਿਸ ਨੂੰ ਦੇਖ ਕੇ ਡਰਾਈਵਰ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਚੰਡੀਗੜ੍ਹ ਤੋਂ ਦਿੱਲੀ ਸਪਲਾਈ ਕੀਤੀ ਜਾਣੀ ਸੀ ਇਹ ਸ਼ਰਾਬ। ਆਪਰੇਸ਼ਨ ਸੀਲ ਦੇ ਤਹਿਤ punjab police ਨੇ ਇਹ ਵੱਡਾ ਐਕਸ਼ਨ ਕੀਤਾ ਹੈ। ਮੋਹਾਲੀ ਦੇ ਨਾਲ ਜੁੜੀ ਵੱਡੀ ਖਬਰ ਹੈ ਕਿੱਥੇ ਕਿ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਭਰਿਆ ਟਰੱਕ ਕਾਬੂ ਕੀਤਾ ਗਿਆ ਹੈ। ਹੰਡੇਸਰਾ ਦੇ ਨੇੜੇ ਪੁਲਿਸ ਨੇ ਟਰੱਕ ਨੂੰ ਦਰਅਸਲ ਰੋਕਣ ਦਾ ਜਦੋਂ ਇਸ਼ਾਰਾ ਕੀਤਾ ਸੀਗਾ ਤਾਂ ਪੁਲਿਸ ਨੂੰ ਦੇਖ ਡਰਾਈਵਰ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਚੰਡੀਗੜ੍ਹ ਤੋਂ ਦਿੱਲੀ ਇਹ ਸ਼ਰਾਬ ਸਪਲਾਈ ਕੀਤੀ ਜਾਣੀ ਸੀ, ਕਿਉਂਕਿ ਸਾਰੇ ਦਰਸ਼ਕਾਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਸਤਾਈ ਲੋਕਾਂ ਦੀ ਜਾਨ ਚਲੀ ਗਈ, ਉਸ ਤੋਂ ਬਾਅਦ ਚ ਪੁਲਿਸ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਇਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਕਈ ਜਗ੍ਹਾਵਾਂ ਤੇ ਇਸ ਤਰੀਕੇ ਦਾ ਗੋਰਖ ਧੰਦਾ ਲੋਕਾਂ ਦੇ ਵੱਲੋਂ ਚਲਾਇਆ ਜਾ ਰਿਹਾ ਹੈ ਤੇ ਉਹ ਜ਼ਹਿਰੀਲੀ ਸ਼ਰਾਬ, ਉਹ ਨਾਜਾਇਜ਼ ਸ਼ਰਾਬ ਜਿਹੜੇ ਕਿ ਲੋਕਾਂ ਦੀ ਮੌਤ ਦਾ ਕਾਰਨ ਬਣ ਰਹੀ ਹੈ। ਤੇ ਇਸ ਦੇ ਵਿਚਾਲੇ ਮੋਹਾਲੀ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ, ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਅਸੀਂ ਆ ਤਸਵੀਰਾਂ ਵਿਖਾ ਰਹੇ ਹਾਂ, ਆ ਜਿਹੜਾ ਕਿ ਸ਼ਰਾਬ ਦੀਆਂ ਬੋਤਲਾਂ ਦੇ ਨਾਲ ਭਰਿਆ ਟਰੱਕ ਸੀਗਾ, ਉਸ ਟਰੱਕ ਨੂੰ ਕਾਬੂ ਕੀਤਾ ਗਿਆ। ਤਸਵੀਰਾਂ ਦੇ ਵਿੱਚ ਉਹ ਟਰੱਕ ਵੀ ਨਜ਼ਰ ਆ ਰਿਹਾ। ਦਰਅਸਲ ਹੰਡੇਸਰਾ ਦੇ ਨੇੜੇ ਪੁਲਿਸ ਨੇ ਟਰੱਕ ਨੂੰ ਰੋਕਣ ਦਾ ਜਦੋਂ ਇਸ਼ਾਰਾ ਕੀਤਾ ਤਾਂ ਪੁਲਿਸ ਨੂੰ ਦੇਖ ਕੇ ਡਰਾਈਵਰ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਪਰ ਆਖਰਕਾਰ ਇਸ ਨੂੰ ਕਾਬੂ ਕਰ ਲਿਆ ਗਿਆ। ਤਾਂ ਸਿੱਧਾ ਰੁਖ ਕਰਾਂਗੇ ਉਸੇ ਜਗ੍ਹਾ ਦਾ ਜਿਸ ਜਗ੍ਹਾ ਤੇ ਪੁਲਿਸ ਨੇ ਪੂਰਾ ਐਕਸ਼ਨ ਕੀਤਾ, ਪੂਰੀ ਕਾਰਵਾਈ ਕੀਤੀ ਹੈ। ਸਾਡੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜ ਚੁੱਕੇ ਨੇ।
ਆ ਮਨੋਜ, ਜਿਸ ਤਰੀਕੇ ਦੇ ਨਾਲ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਕਾਰਨ ਸਤਾਈ ਦੇ ਕਰੀਬ ਲੋਕਾਂ ਦੀ ਜਾਨ ਚਲੀ ਗਈ, ਪਰ ਅਜੇ ਵੀ ਇਹ ਗੋਰਖ ਧੰਦਾ ਚੱਲ ਰਿਹਾ ਹੈ। ਮੋਹਾਲੀ ਦੇ ਵਿੱਚ ਇਸੇ ਹੀ ਨਾਜਾਇਜ਼ ਸ਼ਰਾਬ ਦੇ ਖਿਲਾਫ ਵੱਡਾ ਐਕਸ਼ਨ ਕੀਤਾ ਗਿਆ। ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ, ਹੁਣ ਤੱਕ ਕੀ ਵੱਡਾ ਖੁਲਾਸਾ ਹੋਇਆ?
ਆ ਬਿਲਕੁਲ ਪਰਮਿੰਦਰ ਜੀ, ਆਪਾਂ ਗੱਲ ਕਰ ਲਈਏ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਅਨਫੋਰਚੂਨੇਟ ਇੰਨੀ ਮੌਤਾਂ ਹੋਈਆਂ। ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ, ਲੇਕਿਨ ਜਿਹੜੇ ਵੀ ਇਲੀਗਲ ਕਾਰੋਬਾਰੀ ਨੇ ਜਾਂ ਸਮਗਲਰ ਨੇ, ਉਹ ਹਜੇ ਵੀ ਬਾਜ਼ ਨਹੀਂ ਆ ਰਹੇ। ਅਸੀਂ ਮੌਜੂਦ ਆ ਪੰਜਾਬ ਹਰਿਆਣਾ ਦੇ ਬਾਰਡਰ ਏਰੀਆ, ਖਾਸ ਤੌਰ ਤੇ ਬਾਰਡਰ ਏਰੀਆ ਬਿਲਕੁਲ ਹੰਡੇਸਰਾ, ਬਿਲਕੁਲ ਲਾਸਟ ਪਿੰਡ ਪੈਂਦਾ ਹੈ। ਇਸ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਇਹ ਮੋਹਾਲੀ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਹੰਡੇਸਰਾ, ਔਰ ਉਸ ਤੋਂ ਬਾਅਦ ਇਹ ਪੂਰਾ ਹਰਿਆਣਾ ਕੈਂਟ, ਹਰਿਆਣਾ ਸਿਟੀ, ਨਾਰਾਇਣਗੜ੍ਹ, ਇਹ ਪੂਰਾ ਸਟਾਰਟ ਹੋ ਜਾਂਦਾ। ਇਸੇ ਪੁਆਇੰਟ ਤੇ ਇਸ ਟਰੱਕ ਨੂੰ ਰੋਕਿਆ ਗਿਆ ਔਰ ਟਰੱਕ ਨੂੰ ਰੋਕਣ ਤੋਂ ਬਾਅਦ ਇਹਨੂੰ ਇਸ਼ਾਰਾ ਕੀਤਾ ਗਿਆ, ਲੇਕਿਨ ਭੱਜਣ ਦੀ ਕੋਸ਼ਿਸ਼ ਕੀਤੀ। ਜਦ ਇਸ ਨੂੰ ਰੋਕਿਆ ਗਿਆ ਤਾਂ ਪੰਜ ਸੌ ਤੋਂ ਵੀ ਜ਼ਿਆਦਾ ਪੇਟੀਆਂ ਸ਼ਰਾਬ ਦੀ, ਯਾਨੀ ਕਹਿ ਸਕਦੇ ਕਿ ਸਮਗਲਿੰਗ ਕੀਤੀ ਜਾ ਰਹੀ ਸੀ। ਇਹ ਚੰਡੀਗੜ੍ਹ ਤੋਂ ਅੱਗੇ ਕਿੱਥੇ ਜਾ ਰਹੀ ਸੀ? ਦਿੱਲੀ ਜਾਣਾ ਸੀ, ਹਰਿਆਣਾ ਜਾਣਾ ਸੀ। ਇਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਹੁਣ ਪੁਲਿਸ ਪਹੁੰਚ ਚੁੱਕੀ ਹੈ, ਹੁਣ ਸਾਰੀ ਪੇਟੀਆਂ ਨੂੰ ਉਤਾਰਿਆ ਜਾ ਰਿਹਾ ਹੈ। ਹਾਲਾਂਕਿ ਇਹ ਵੱਡੀ ਕਹਿ ਸਕਦੇ ਕਿ ਇੱਕ ਰਿਕਵਰੀ ਮੰਨੀ ਜਾ ਰਹੀ ਹੈ, ਕਿਉਂਕਿ ਜ਼ਹਿਰੀਲੀ ਸ਼ਰਾਬ ਦੇ ਕਾਂਡ ਤੋਂ ਬਾਅਦ ਲਗਾਤਾਰ punjab police, ਪੰਜਾਬ ਦੇ ਅਧਿਕਾਰੀ, ਡੀਜੀਪੀ ਖੁਦ ਇਹਦੇ ਵਿੱਚ ਲਗਾਤਾਰ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ। ਔਰ ਇੱਕ ਵੱਡੀ ਕਾਰਵਾਈ ਅਸੀਂ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਆਪਰੇਸ਼ਨ ਸੀਲ ਦੇ ਤਹਿਤ ਇੱਕ ਵੱਡੀ ਕਾਰਵਾਈ ਜਿਹੜੀ ਹੈ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ deputy superintendent of police Gurpreet Singh Bains ji ਵੀ ਸਾਡੇ ਨਾਲ ਨੇ। ਉਸ ਨੂੰ ਲੈ ਕੇ ਸਰ ਦੋ ਮਿੰਟ ਇੱਕ, ਕਿਉਂਕਿ ਬਾਰਡਰ ਏਰੀਆ ਹੈ, ਪੰਜਾਬ ਹਰਿਆਣਾ ਦਾ ਬਹੁਤ ਅਹਿਮ ਬਾਰਡਰ ਹੈ, ਔਰ ਜਿਸ ਤਰ੍ਹਾਂ ਪਿਛਲੇ ਦਿਨਾਂ ਵੀ ਦੇਖਿਆ ਗਿਆ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ, ਅੱਜ ਇੱਕ ਵੱਡੀ ਕਾਮਯਾਬੀ ਹੈ। ਇਨਫੋਰਮੇਸ਼ਨ ਸੀ ਕੋਈ ਸਰ?
ਦੇਖੋ, ਇਨਫੋਰਮੇਸ਼ਨ ਵੀ ਸੀਗੀ ਤੇ ਅੱਜ ਜ਼ਿਲ੍ਹੇ ਦੇ ਸੀਲ।